ਨੂਰਮਹਿਲ ਸਥਿਤ ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਮੁਖੀ ਆਸ਼ੂਤੋਸ਼ ਮਹਾਰਾਜ ਦੇ ਸਮਾਧੀ ਅਤੇ ਸੰਸਕਾਰ ਦੇ ਮਾਮਲੇ ਤੇ ਸੋਲਾਂ ਜਨਵਰੀ ਨੂੰ ਸੁਣਵਾਈ ਹੋਣੀ ਹੈ, ਪਰ ਉਸ ਤੋਂ ਪਹਿਲਾਂ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਨ ਵਾਲੇ ਤੇ ਆਸ਼ੂਤੋਸ਼ ਮਹਾਰਾਜ ਦੇ ਸਾਬਕਾ ਡਰਾਈਵਰ ਹੋਣ ਦਾ ਦਾਅਵਾ ਕਰਨ ਵਾਲੇ ਪੂਰਨ ਸਿੰਘ ਇੱਕ ਘਟਨਾ ਤੋਂ ਬਾਅਦ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਪੂਰਨ ਸਿੰਘ ਮੁਤਾਬਕ ਰਾਤ ਵੇਲੇ ਜਦੋਂ ਉਹ ਬਾਈਕ ਤੇ ਕਿਤੇ ਜਾ ਰਿਹਾ ਸੀ ਤਾਂ ਪਿੱਛੋਂ ਕਿਸੇ ਗੱਡੀ ਨੇ ਉਸ ਨੂੰ ਟੱਕਰ ਮਾਰੀ। ਪੂਰਨ ਸਿੰਘ ਮੁਤਾਬਕ ਇਹ ਜਾਣਬੁੱਝ ਕੇ ਕੀਤਾ ਗਿਆ।
ਪਤਾ ਨਹੀਂ ਲੱਗਾ, ਗੱਡੀ ਆਈ ਆ, ਗੱਡੀ ਨੇ ਮੇਰੇ ਮਾਰਤਾ। ਫਿਰ ਮੈਨੂੰ ਪਤਾ ਨਹੀਂ ਲੱਗਾ ਵੀ ਕੀ ਹੋਇਆ। ਪਹਿਲਾਂ ਵੀ ਹੋ ਹਟਿਆ।
तो आपको किस पे शक है, किसने किया है?
ਲੱਗਦਾ ਤਾਂ ਆ ਵੀ ਜਿੱਦਾਂ ਦੇ ਜੋਤੀ ਵਾਲੇ ਇਹੋ ਕਰਦੇ ਆ ਕਿ ਤਰੀਕ ਆ ਸ- ਅਠਾਰਾਂ ਤਰੀਕ ਨੂੰ, ਅਠਾਰਾਂ ਨੂੰ ਕਿ ਸੋਲਾਂ ਨੂੰ ਆ।
ਸੋਲਾਂ ਤਰੀਕ, ਸੋਲਾਂ ਜਨਵਰੀ।
ਪੂਰਨ ਸਿੰਘ ਕੱਲ੍ਹ ਜ਼ਖਮੀ ਹਾਲਤ ਵਿੱਚ ਮਿਲਿਆ ਸੀ। ਪਰਿਵਾਰ ਨੂੰ ਕਿਸੇ ਨੇ ਫੋਨ ਤੇ ਇਸ ਦੀ ਇਤਲਾਹ ਦਿੱਤੀ ਸੀ। ਉੱਥੇ ਹੀ ਪਰਿਵਾਰ ਨੇ ਇਸ ਨੂੰ ਹਮਲਾ ਦੱਸਿਆ, ਜਦਕਿ ਪੁਲਿਸ ਪਹਿਲੀ ਨਜ਼ਰ ਦੇ ਵਿੱਚ ਇਸ ਨੂੰ ਹਾਦਸਾ ਦੱਸ ਰਹੀ ਹੈ। ਹਾਲਾਂਕਿ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਪਰਿਵਾਰ ਨੂੰ ਕਿਸੇ ਉੱਤੇ ਸ਼ੱਕ ਹੈ ਤਾਂ ਉਸ ਦੀ ਜਾਂਚ ਵੀ ਕੀਤੀ ਜਾਵੇਗੀ।
ਇਹ ਪਹਿਲਾਂ ਵੀ ਇਹ ਹਮਲੇ ਹੋ ਚੁੱਕੇ ਆ ਉਹਨਾਂ ਤੇ ਵੀ, ਪਹਿਲਾਂ ਵੀ ਜ਼ਖਮੀ ਹੋ ਗਏ ਆ ਤੇ ਸਾਨੂੰ ਹੁਣ ਵੀ ਸ਼ੱਕ ਹੈ। ਕੰਡੀਸ਼ਨ ਦੇਖ ਕੇ ਇਹ ਇੱਦਾਂ ਦਾ ਲੱਗ ਨਹੀਂ ਰਿਹਾ ਵੀ ਕਿਸੇ ਐਕਸੀਡੈਂਟ ਹੋਇਆ ਹੋਵੇ ਜਾਂ ਕੋਈ ਹਾਦਸਾ ਹੋਇਆ ਹੋਵੇ। ਸਾਨੂੰ ਕਿਸੇ ਤੇ ਸ਼ੱਕ ਆ, ਕਿਸੇ ਨੇ ਜਾਣਬੁੱਝ ਕੇ ਕੀਤਾ ਹੈ।
ਕੋਈ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਕਿਸੇ ਐਕਸੀਡੈਂਟ ਬਾਰੇ ਪਤਾ ਲੱਗਿਆ ਸੀ। ਇਹਦੇ ਬਾਰੇ ਐਸਐਚਓ ਨੇ ਮੌਕੇ ਤੇ ਜਾ ਕੇ ਔਰ ਅਸੀਂ ਮੈਂ ਵੀ ਜਾ ਕੇ ਦੇਖਿਆ ਸੀ ਤੇ ਇਹਦਾ ਕੇਸ ਰਜਿਸਟਰ ਕੀਤਾ ਗਿਆ ਔਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਦੇਖਾਂਗੇ, ਜੇ ਕੋਈ ਇਹੋ ਜਿਹੀ ਕੋਈ ਗੱਲ, ਕੋਈ ਇਹਦੇ ਸ਼ੱਕ ਦੇ ਵਿੱਚ ਕੁਝ ਕੋਈ ਤੱਥ ਸਾਹਮਣੇ ਆਏ, ਕੋਈ ਇਹੋ ਜਿਹੀ ਗੱਲ, ਤਾਂ ਇਨਵੈਸਟੀਗੇਟ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਉਨੱਤੀ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਡਾਕਟਰਾਂ ਨੇ ਆਸ਼ੂਤੋਸ਼ ਮਹਾਰਾਜ ਨੂੰ ਕਲੀਨਿਕਲੀ ਡੈੱਡ ਕਰਾਰ ਦੇ ਦਿੱਤਾ ਸੀ। ਇਸ ਤੋਂ ਬਾਅਦ ਉਹਨਾਂ ਦੇ ਸਾਬਕਾ ਡਰਾਈਵਰ ਹੋਣ ਦਾ ਦਾਅਵਾ ਕਰਨ ਵਾਲੇ ਪੂਰਨ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਇਸ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਸੀ। ਇਹ ਕੇਸ ਫਿਲਹਾਲ ਕੋਰਟ ਵਿੱਚ ਚੱਲ ਰਿਹਾ ਹੈ, ਜਿਸ ਦੀ ਸੋਲਾਂ ਜਨਵਰੀ ਨੂੰ ਸੁਣਵਾਈ ਹੋਣੀ ਹੈ।